ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਜੀ ਭਰਪੂਰ ਸਿੰਘ ਹੈ ਜੀ। ਮੈਂ ਡਿਪਟੀ ਜ਼ਿਲ੍ਹਾ ਮੰਡੀ ਅਫਸਰ ਪਟਿਆਲਾ ਤੇ ਇੱਥੇ ਮੈਂ ਬਤੌਰ ਸਕੱਤਰ ਮਾਰਕੀਟ ਕਮੇਟੀ 1 ਅਪ੍ਰੈਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਜੀ।
ਭਰਪੂਰ ਜੀ, ਜਿਹੜੀ ਅੱਜ ਇੱਕ ਗੱਡੀ ਦਾ ਮਸਲਾ ਸਾਹਮਣੇ ਆਇਆ ਹੈ, ਕੀ ਵਿਸ਼ਾ ਹੈ ਜੀ ਉਹ?
ਉਹ ਜੀ ਇੱਕ ਜਿਹੜੀ ਉਹ ਗੱਡੀ ਇੱਦਾਂ ਵਾ, ਸਾਡੇ ਜਿਹੜੀ ਕੋਈ firm sale, purchase, processing, storage, ਕੋਈ ਗੋਦਾਮ ਖੋਲ੍ਹਦੀ ਆ, ਉਹ ਖੇਤੀਬਾੜੀ ਜਿਣਸਾਂ ਦੀ ਸਾਡੇ ਨੋਟੀਫਾਈਡ ਏਰੀਏ ਦੇ ਵਿੱਚ ਖਰੀਦੋ ਫਰੋਖਤ ਕਰਦੀ ਆ, ਤਾਂ ਉਹਨੇ ਲਾਇਸੈਂਸ ਧਾਰਾ 10 ਦਾ ਪ੍ਰਾਪਤ ਕਰਨਾ ਹੁੰਦਾ ਤੇ ਫਿਰ ਉਹ ਕਰ ਸਕਦੀ ਹੈ। ਇਹ ਫਰਮ ਕੀ ਹੈ ਜੀ, ਇਹ ਲੰਮੇ ਸਮੇਂ ਤੋਂ ਕੰਮ ਕਰ ਰਹੀ ਸੀ, ਸਾਡੇ ਧਿਆਨ ਦੇ ਵਿੱਚ ਸੀ। ਸਾਡੀ ਮਾਰਕੀਟ ਫੀਸ ਇਸ ਵਾਰੀ ਬਹੁਤ ਜ਼ਿਆਦਾ ਘੱਟ ਗਈ, ਅਸੀਂ ਸਤਰਕਤਾ ਨਾਲ ਕੰਮ ਕਰ ਰਹੇ ਸੀਗੇ। ਇਹ ਜਿਹੜੀ ਸ਼ਿਵ ਸ਼ਕਤੀ ਟਰੇਡਿੰਗ ਕੰਪਨੀ ਜਿਹਦੀ ਅਵੇਲੇਬਿਲਟੀ ਹੈਗੀ ਆ, ਤੇ ਮੈਨੂੰ ਉਮੀਦ ਆ ਵੀ ਹੁਣ ਇਹਦਾ ਕੋਈ ਜੋ ਵੀ ਮਾਲਕ ਆ ਉਹ ਸਾਹਮਣੇ ਆਊਗਾ। ਅਸੀਂ ਉਹਨੂੰ ਕਨਫਿਸਕੇਟ ਕੀਤਾ ਜੀ, ਇਹਨੂੰ ਅਸੀਂ ਫਸਲ ਨੂੰ ਸੀਜ਼ਰ ਮੀਮੋ ਜ਼ਬਤ ਕਰ ਲਿਆ ਜੀ।
ਜੇਕਰ ਇਹਦੇ 'ਚ ਕੋਈ ਊਣਤਾ ਪਾਈ ਜਾਂਦੀ ਹੈ, ਅੱਗੇ ਕੀ ਕਾਰਵਾਈ ਕੀਤੀ ਜਾਊਗੀ?
ਨਹੀਂ ਜੀ, ਇਹਦੇ ਵਿੱਚ ਊਣਤਾ ਹੀ ਆ। ਇਹਦੇ ਵਿੱਚ ਤਾਂ ਇਹਨਾਂ ਨੇ ਧਾਰਾ 10 ਦਾ ਲਾਇਸੈਂਸ ਲਏ ਤੋਂ ਬਿਨਾਂ ਇਹ ਖੇਤੀਬਾੜੀ ਜਿਣਸ ਦੀ ਖਰੀਦੋ ਫਰੋਖਤ ਜਾਂ ਸਟੋਰੇਜ ਨਹੀਂ ਕਰ ਸਕਦੇ। ਇਹਨਾਂ ਨੇ ਉੱਥੇ ਇੱਕ ਗੋਦਾਮ ਬਣਾਇਆ ਹੈ ਸਹਿਜਪੁਰਾ ਰੋਡ ਤੇ ਜੀ, ਉਹਦਾ ਨਾਮ ਹੈਗਾ ਸਾਈਨਾਥ ਐਗਰੋ, ਮਸ਼ਰੂਮ ਦਾ ਫਾਰਮ ਆ ਉਹ। ਉਹ ਅਸੀਂ ਅੱਜ ਪਹਿਲੀ ਵਾਰੀ ਉਹ ਦੇਖਿਆ ਮੈਂ ਤਾਂ, ਤੇ ਉੱਥੇ ਇਹਨੂੰ ਲਵਾ ਕੇ ਉੱਥੇ ਅਨਲੋਡਿੰਗ ਹੋ ਰਹੀ ਸੀਗੀ ਇਹ ਗੱਡੀ, ਤੇ ਕੁਛ ਕੁ ਪੇਟੀਆਂ ਉੱਥੇ ਅਨਾਰ ਦੀਆਂ ਵੀ ਪਈਆਂ ਸੀ, ਬਹੁਤ ਬਹੁਤ ਹਾਈ ਕੁਆਲਿਟੀ ਦਾ ਅਨਾਰ ਸੀਗਾ। ਤੇ ਹੁਣ ਉਹ ਇਹਦੇ ਤੇ ਅਸੀਂ ਸੀਜ਼ਰ ਤਾਂ ਹੀ ਲਾਇਆ, ਜਦੋਂ ਸਾਨੂੰ ਲੱਗੇ ਕੋਈ ਪ੍ਰੋਡਿਊਸ ਅਣਅਧਿਕਾਰਤ ਆ ਤੇ ਅਸੀਂ ਇਹਦੇ ਤੇ ਸੀਜ਼ਰ ਲਾਉਂਦੇ ਹਾਂ ਜੀ।
ਸਰ, ਇਹ ਜਿਵੇਂ ਗੱਡੀ ਦਾ ਕੋਈ ਲਾਇਸੈਂਸ, ਕੋਈ ਸਾਰਾ ਕੁਝ?
ਹਾਂਜੀ, ਜੇ ਹੁਣ ਕੋਈ ਇਹਦਾ ਲਾਇਸੈਂਸ ਪ੍ਰਾਪਤ ਕਰਕੇ ਮਾਰਕੀਟ ਫੀਸ ਪ੍ਰੋਪਰ ਭਰਦੇ ਆ ਤੇ ਉਹਨੂੰ ਛੱਡ ਦਿੱਤੀ ਜਾਊਗੀ ਜੀ, ਜੇ ਨਹੀਂ ਤਾਂ ਇਹਦੀ ਬੋਲੀ ਹੋਊਗੀ।
ਅੱਛਾ ਜੀ, ਸਾਰੇ ਕਾਗਜ਼ ਪੱਤਰ ਪੂਰੇ ਨੇ ਜੀ ਗੱਡੀ ਦੇ?
ਨਹੀਂ, ਇਹਦੇ ਕਾਗਜ਼ ਪੱਤਰ ਤਾਂ ਸਾਡੇ ਕੋਲੇ ਇਹਦੀ ਸਬਜ਼ੀ ਦੇ ਮਾਮਲੇ 'ਚ ਬਿਲਟੀ ਚਾਹੀਦੀ ਹੁੰਦੀ ਆ, ਉਹ ਬਿਲਟੀ ਹੈਗੀ ਹੈ ਜੀ ਸਾਡੇ ਕੋਲ।
ਅੱਛਾ, ਫਿਰ ਹੁਣ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਅੱਗੇ ਮੈਂ ਤੁਹਾਨੂੰ ਦੱਸਦਾ ਜੀ, ਜੇ ਤਾਂ ਇਹਦਾ ਕੋਈ ਆ ਕੇ ਮਾਲਕ ਕਹਿੰਦਾ ਵੀ ਹਾਂ ਮੇਰੀ ਆ, ਸਾਤੋਂ ਲਾਇਸੈਂਸ ਪ੍ਰਾਪਤ ਕਰ ਲੈਂਦਾ ਧਾਰਾ 10 ਦਾ, ਤਾਂ ਅਸੀਂ ਉਹਦੇ ਮਾਰਕੀਟ ਫੀਸ, ਆਰਡੀ ਤੇ ਹੋਰ ਜੁਰਮਾਨਾ ਜਿਹੜਾ ਲੱਗਣ ਯੋਗ ਹੋਊਗਾ ਉਹਦੇ ਤੇ ਲਾ ਕੇ ਗੱਡੀ ਰਿਲੀਜ਼ ਕਰਾਂਗੇ। ਜੇ ਇਹਦਾ ਕੋਈ ਅਣਅਧਿਕਾਰਤ ਪ੍ਰੋਡਿਊਸ ਹੀ ਰਹਿੰਦੀ ਆ, ਮਤਲਬ ਕਿ ਇਹਦਾ ਕੋਈ ਲਾਇਸੈਂਸ ਨਹੀਂ ਲੈਂਦਾ, ਤਾਂ ਇਹਨੂੰ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਮਾਰਕੀਟ ਕਮੇਟੀ ਦੀ ਮੀਟਿੰਗ ਬੁਲਾ ਕੇ ਅਸੀਂ ਅਗਲੀ ਠੋਸ ਕਾਰਵਾਈ ਕਰਾਂਗੇ।
ਚੇਅਰਮੈਨ ਸਾਹਿਬ, ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੇਅਰਮੈਨ ਸਾਹਿਬ, ਇੱਕ ਅੱਜ ਇੱਕ ਮਸਲਾ ਆਇਆ ਹੈ, ਇੱਕ ਗੱਡੀ ਫੜੀ ਹੈ ਟਮਾਟਰਾਂ ਦੀ, ਕੀ ਵਿਸ਼ਾ ਜੀ ਉਹ?
ਸਰ, ਜਿਹੜੀ ਗੱਡੀ ਫੜੀ ਹੈਗੀ ਆ, ਉਹ ਹੁਣ ਹੁਣ ਪਤਾ ਲੱਗਿਆ ਵੀ ਮੈਨੂੰ ਸੈਕਟਰੀ ਸਾਹਿਬ ਦਾ ਫੋਨ ਆਉਣ ਕਾਰਨ ਹੀ ਪਤਾ ਲੱਗਿਆ। ਮੈਂ ਇੱਥੇ ਹੀ ਨੇੜੇ ਤੇੜੇ ਹੈਗਾ ਸੀਗਾ ਵੀ ਇੱਕ ਵਾਰੀ ਆਪਾਂ ਜਿਹੜੀ ਸਰ ਅਸੀਂ ਐਂ ਕਰਕੇ ਗੱਡੀ ਲੈ ਕੇ ਆਏ ਹਾਂ ਵੀ ਉਹ ਗੱਡੀ ਹੈ ਜਿਹੜੀ 2 ਨੰਬਰ ਦੇ ਵਿੱਚ ਸੈਕਟਰੀ ਸਾਹਿਬ ਨੇ ਜਿਹੜਾ ਉਹ ਦੱਸਿਆ ਵੀ ਉਹ ਗੱਡੀ ਹੈ ਜਿਹੜੀ ਉਹ 2 ਨੰਬਰ ਦੇ ਕੰਮ 'ਚ ਜਿਹੜੀ ਗੱਡੀ ਹੈ ਉਹ ਲੈ ਕੇ ਆਏ ਹਾਂ।
ਇਹ ਕਿਹੜੀ ਫਰਮ ਦੀ ਸੀ ਗੱਡੀ?
ਇਹ ਸਰ ਸ਼ਿਵ ਸ਼ਕਤੀ ਟ੍ਰੇਡਿੰਗ ਕੰਪਨੀ ਹੈ ਜਿਹੜੀ ਕੋਈ ਜਾਲੀ, ਜਿਹੜੀ ਦਾ ਸਾਡੇ ਕੋਲ ਕੋਈ ਲਾਇਸੈਂਸ ਨਹੀਂ, ਨਾ ਸਾਡੇ ਕੋਲ ਰਜਿਸਟਰਡ ਨਹੀਂ ਹੈਗੀ।
ਰਜਿਸਟਰਡ ਨਹੀਂ ਹੈ।
ਉਹਦੇ ਨਾਮ 'ਤੇ ਬਿਲਟੀ ਬਣ ਕੇ ਆਈ ਹੈ ਅਤੇ ਉੱਥੇ ਜਿਹੜਾ ਹੈਗਾ ਇਹਨਾਂ ਦਾ ਮਸ਼ਰੂਮ ਫਾਰਮ ਆਪਣੇ ਬਾਊ ਜੀ ਦਾ, ਉੱਥੇ ਇਹ ਲੈ ਕੇ ਗਏ ਨੇ ਅਤੇ ਉੱਥੇ ਗਈ ਗੱਡੀ ਹੈ ਜਿਹੜੀ ਉਹ ਅੰਦਰੋਂ ਹੈ ਜਿਹੜੀ ਉਹ ਕਵਰ ਹੋਈ ਹੈ, ਪੁਲਿਸ ਦੇ ਮਹਿਕਮੇ ਰਾਹੀਂ, ਮੁਲਾਜ਼ਮਾਂ ਦੇ ਰਾਹੀਂ ਉਹ ਕਵਰ ਕੀਤੀ ਹੈ।
ਕਿੰਨਾ ਕੁ ਵਜਨ ਸੀ ਗੱਡੀ 'ਚ ਜੀ?
ਇਹਦੇ 'ਚ 18 ਟਨ ਦੇ ਕਰੀਬ ਵਜਨ ਹੈ ਜਿਹੜਾ weight ਲਿਖਿਆ ਹੋਇਆ ਮੇਰੇ ਕੋਲ। ਜਿਹੜੀ ਬਿਲਟੀ ਅਤੇ ਉਹਨਾਂ ਦੀ ਜੋ ਵੀ ਹੈਗਾ ਉਹ ਮੇਰੇ ਕੋਲ ਦੇ ਕੇ ਗਏ ਨੇ ਸੈਕਟਰੀ ਸਾਹਿਬ, ਮੈਨੂੰ ਜਮ੍ਹਾਂ ਕਰਾ ਕੇ ਗਏ ਨੇ। ਅਤੇ
ਇਹਦੇ ਵਿੱਚ ਜੀ ਸੈਕਟਰੀ ਸਾਹਿਬ ਦੱਸਦੇ ਆ ਵੀ ਬਹੁਤ ਚਿਰਾਂ ਤੋਂ ਇਹ ਵੀ ਘਪਲਾ ਚੱਲਦਾ ਆ ਰਿਹਾ ਸੀ ਵੀ।
ਸਰ, ਸਾਡਾ ਜਿਹੜਾ ਰੈਵਨਿਊ ਹੈ ਨਾ ਉਹ 25 ਤੋਂ 32 30 ਲੱਖ ਰੁਪਏ ਤੱਕ ਸੀਗਾ, ਜਿਹੜਾ ਹੁਣ ਡਿੱਗ ਕੇ ਇਸ ਟਾਈਮ 11 ਤੋਂ ਲੈ ਕੇ 12 ਲੱਖ ਰੁਪਏ ਤੱਕ ਰਹਿ ਗਿਆ ਸੀ। ਇਸ ਕਰਕੇ ਅਸੀਂ ਪਰਸੋਂ ਵੀ ਮੀਟਿੰਗ ਕਰੀ ਤੀ ਵੀ ਜਿਹੜਾ ਸਾਡਾ ਰੈਵਨਿਊ ਹੈ ਸਾਡੀ ਮਾਰਕੀਟ ਕਮੇਟੀ ਦਾ, ਉਹ ਰੈਵਨਿਊ ਨਹੀਂ ਘਟਣਾ ਚਾਹੀਦਾ। ਪਰ ਕਈ ਸਾਡੇ 'ਤੇ ਦਬਾਅ ਵੀ ਪਾਉਂਦੇ ਨੇ ਆ ਕੇ ਵੀ ਇਸ ਤਰ੍ਹਾਂ ਇਸ ਤਰ੍ਹਾਂ। ਅਸੀਂ ਦਬਾਅ ਕਿਸੇ ਦਾ ਨਹੀਂ ਝੱਲਣਾ ਹੈਗਾ, ਕਿਉਂਕਿ ਅਸੀਂ ਇਮਾਨਦਾਰੀ ਨਾਲ ਉਹ ਮਾਨ ਸਾਹਿਬ ਨੇ ਜੋ ਸੋਚ ਲੈ ਕੇ ਚੱਲੇ ਨੇ, ਅਸੀਂ ਉਹਨਾਂ ਦੀ ਸੋਚ ਪੂਰੀ ਕਰਨੀ।
ਸਾਰੇ ਡਿਪਾਰਟਮੈਂਟ ਨੂੰ ਤੁਸੀਂ ਵੈਰੀਫਿਕੇਸ਼ਨ ਇਹਨਾਂ ਜਿੰਨੀਆਂ ਵੀ ਕੰਪਨੀਆਂ ਨੇ ਲਿਮਟਿਡ, ਰਜਿਸਟਰਡ, ਅਨਰਜਿਸਟਰਡ, ਇਹਨਾਂ ਦੀ ਕੋਈ ਵੈਰੀਫਾਈ ਕੀਤੀ ਹੈ, ਕਰਾਈ ਹੈ?
ਜੀ ਸਰ, ਅਸੀਂ ਜੇ ਫਰੋਲੀਆਂ ਨੇ ਤਾਂ ਹੀ ਇਸ ਫਰਮ ਦਾ ਪਤਾ ਲੱਗਿਆ ਵੀ ਇਹਦੇ ਵਿੱਚ ਇੱਕ ਸਾਈਨਾਥ ਮਸ਼ਰੂਮ ਫਾਰਮ ਹੈਗਾ, ਇੱਕ ਹੈਗਾ ਵੈਸਟ ਮਵੀ ਟ੍ਰੇਡਿੰਗ ਕੰਪਨੀ।
ਹਾਂਜੀ ਹਾਂਜੀ।
ਜਿਹੜੀ ਇਹ ਤਿੰਨ ਕੰਪਨੀਆਂ ਸਾਡੇ ਕੋਲੇ ਆਲਰੇਡੀ ਇਹਨਾਂ ਦੀਆਂ ਜਿਹੜੀਆਂ 2 ਨੰਬਰ ਦੀਆਂ ਨੇ ਉਹ ਫੜੀਆਂ ਗਈਆਂ ਨੇ। ਸਿਰਫ ਦੋ ਜਿਹੜੀਆਂ ਇਹਨਾਂ ਦੀਆਂ ਫਰਮਾਂ ਹੈਗੀਆਂ ਨੇ ਜਿਹੜੀਆਂ ਸੈਕਟਰੀ ਸਾਹਿਬ ਨੇ ਦੱਸੀਆਂ ਨੇ, ਉਹ ਵੈਸ਼ਨੂੰ ਫਰੂਟ ਕੰਪਨੀ ਹੈਗੀ ਆ ਇੱਕ, ਇੱਕ ਜਵਾਲਾ ਟ੍ਰੇਡਿੰਗ ਕੰਪਨੀ, ਇਹ ਰਜਿਸਟਰਡ, ਬਾਕੀ ਜਿਹੜੀ ਉਹ ਅਨਲੀਗਲ ਹੈ।
ਰਜਿਸਟਰਡ, ਇਹ ਰਜਿਸਟਰਡ ਨੇ, ਬਾਕੀ ਇਲੀਗਲੀ ਨੇ।
ਚੇਅਰਮੈਨ ਸਾਹਿਬ, ਇਹ 'ਚ ਕੋਈ ਜੇ ਊਣਤਾਈਆਂ ਪਾਈਆਂ ਜਾਂਦੀਆਂ ਨੇ, ਅੱਗੇ ਕੀ ਕਾਰਵਾਈ ਇਹਨਾਂ ਤੇ ਹੈਗੀ ਹੈ?
ਸਰ, ਜੋ ਵੀ ਸਾਡੇ ਮਹਿਕਮੇ ਵੱਲੋਂ ਅੱਗੇ ਵੀ ਜਿਹੜਾ ਸਾਡੇ ਮੁਲਾਜ਼ਮ ਸਾਹਿਬਾਨ ਜਾਂ ਸਾਡੇ ਚੇਅਰਮੈਨ ਬਰਸੜ ਸਾਹਿਬ ਬੈਠੇ ਨੇ, ਉਹਨਾਂ ਨੇ ਦੇਖਣਾ ਹੈਗਾ ਵੀ ਇਹ ਅਸੀਂ ਇਹਦੇ 'ਤੇ ਜੋ ਬਣਦੀ ਕਾਰਵਾਈ ਆ ਤਾਂ ਸਾਡਾ ਡਿਪਾਰਟਮੈਂਟ ਜਿੰਨਾ ਵੀ ਹੋ ਸਕਦਾ ਹੈ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਨੇ ਬਣਾਇਆ, ਤਾਂ ਅਸੀਂ ਲੋਕਾਂ ਦਾ ਜਿਹੜਾ ਟੈਕਸ ਹੈ ਉਹ ਦੇਖੋ ਅਸੀਂ ਜਾਇਆ ਨਹੀਂ ਜਾਣ ਦੇਣਾ ਹੈਗਾ। ਇਸ ਤਰ੍ਹਾਂ ਵੀ ਤਾਂ ਫਿਰ ਸਾਡਾ ਜਿਹੜਾ ਮਾਰਕੀਟ ਦਾ ਰੈਵਨਿਊ ਆ ਉਹ ਡਾਊਨ ਹੁੰਦਾ ਚਲੇ ਜਾਊਗਾ ਅਤੇ ਸਾਡੇ ਜਿਹੜੇ ਲੋਕ ਟੈਕਸ ਹੋਰ ਭਰਦੇ ਨੇ, ਤਾਂ ਅਸੀਂ ਉਹ ਟੈਕਸਾਂ ਨਾਲ ਵੀ ਕੀ ਕਰ ਸਕਦੇ ਹਾਂ? ਜੇ ਸਾਰੇ ਟੈਕਸ ਦੇਣਗੇ ਤਾਂ ਹੀ ਅਸੀਂ ਆਪਣਾ ਕੰਮ ਮਾਰਕੀਟ ਕਮੇਟੀ ਦਾ, ਸੜਕਾਂ ਦਾ, ਫਿਰਨੀਆਂ ਦਾ, ਦੇਖੋ ਫੇਰ ਇਹ ਚਲਾ ਸਕਦੇ ਹਾਂ। ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦੇਣੀਆਂ ਨੇ। ਜੇ ਅਸੀਂ ਚੰਗੀਆਂ ਸੜਕਾਂ 'ਤੇ ਤੁਰਨਾ, ਚੰਗੀਆਂ ਫਿਰਨੀਆਂ 'ਤੇ ਤੁਰਨਾ, ਫਿਰ ਸਾਨੂੰ ਰੈਵਨਿਊ ਆ ਜਿਹੜਾ ਇਮਾਨਦਾਰੀ ਨਾਲ ਭਰਾਉਣਾ ਵੀ ਪੈਣਾ ਤੇ ਭਰਨਾ ਵੀ ਪੈਣਾ।
ਇੱਕ ਚੇਅਰਮੈਨ ਸਾਹਿਬ, ਗੱਡੀਆਂ ਸਬਜ਼ੀਆਂ ਵਾਲੀਆਂ ਆਮ ਦੇਖੀਆਂ ਜਾਂਦੀਆਂ ਬਾਜ਼ਾਰਾਂ ਵਿੱਚ, ਕੋਈ ਲਸਣ ਵੇਚਦਾ ਫਿਰ ਰਿਹਾ, ਕੋਈ ਕੀ ਕੀ ਵੇਚਦਾ ਫਿਰ ਰਿਹਾ, ਉਹ ਕੀ ਕੀ ਚੀਜ਼ ਹੈ ਜੀ ਉਹ?
ਸਰ, ਉਹਦੇ ਵਿੱਚ ਇਹ ਹੈ ਵੀ ਅਸੀਂ ਨੇ ਹੁਣ ਜਿਹੜੀ ਆ ਪੂਰੀ ਸਖਤਾਈ ਕੀਤੀ ਹੋਈ ਹੈ। ਅਸੀਂ ਇੱਥੇ ਵੀ ਸਾਡੇ ਬੰਦੇ ਨੇ ਜਿਹੜੇ ਅਸੀਂ ਲਾ ਰਹੇ ਹਾਂ, ਗੇਟ ਇੱਕ ਰੱਖਾਂਗੇ, ਇੱਥੋਂ ਦੀ ਉਹ ਗੱਡੀ ਐਂਟਰ ਹੋਇਆ ਕਰੂਗੀ। ਕੰਡਾ ਵੀ ਲਾ ਰਹੇ ਹਾਂ, ਉਹਦੇ ਉੱਪਰ ਦੀ ਕੰਡਾ ਹੋ ਕੇ ਗੱਡੀ ਅੰਦਰ ਜਾਊਗੀ।
ਨੋਟ ਹੋ ਕੇ।
ਜਿੰਨਾ ਜਿੰਨਾ ਵੀ ਹੈਗਾ ਮਾਲ, ਤਾਂ ਕਿ ਉਹ ਸਾਨੂੰ ਪਤਾ ਲੱਗ ਸਕੇ, ਕਿਉਂਕਿ ਪਹਿਲਾਂ ਸਾਡੇ ਕੋਲ ਵੀ ਇੱਥੇ ਕੰਡਾ ਨਹੀਂ ਸੀਗਾ। ਸਾਡਾ ਕੰਡਾ ਆਲਰੇਡੀ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ ਉੱਪਰੋਂ ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਹੈਗਾ, ਉਹ ਆ ਜਾਊਗਾ ਜਲਦ, ਜਿਹੜਾ ਹੈਗਾ ਉਹਦਾ ਤਿਆਰ ਹੋ ਜਾਊਗਾ, ਚੱਲ ਪਊਗਾ ਕੰਮ, ਤੇ ਅਸੀਂ ਛੇਤੀ ਉਹ ਜਿਹੜਾ ਸਾਡਾ ਰੈਵਨਿਊ ਇਹਨੂੰ ਹੋਰ ਜਿਹੜਾ ਉੱਚੇ ਪੱਧਰ ਦੇ ਉੱਪਰ ਲੈ ਕੇ ਜਾਵਾਂਗੇ।
ਸਰ ਇਹ
ਜਿਹੜੀਆਂ ਗੱਡੀਆਂ ਹੁਣ ਤੁਸੀਂ ਗੱਲ ਕਰ ਰਹੇ ਹੋ, ਇਹਦੇ ਵਿੱਚ ਅਸੀਂ ਦੋ ਤਿੰਨ ਟੈਂਪੂ ਫੜੇ ਵੀ ਸੀ ਆ ਪਿੱਛੇ। ਅਸੀਂ ਉਹਨਾਂ ਨੂੰ ਜੋ ਬਣਦਾ ਜੁਰਮਾਨਾ ਸੀਗਾ ਉਹ ਪਾ ਕੇ ਛੱਡੇ ਨੇ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਹੁਣ ਮੁਹਿੰਮ ਹੈ ਜਿਹੜੀ ਸਾਡੇ ਮੁਲਾਜ਼ਮ ਨੇ, ਉੱਪਰੋਂ ਵੀ ਸਾਨੂੰ ਹਦਾਇਤ ਹੈਗੀ ਹੈ, ਤੇ ਉਹ ਹਦਾਇਤ ਦੇ ਹਿਸਾਬ ਨਾਲ ਅਸੀਂ ਹੁਣ ਕੰਮ ਜਿਹੜਾ ਉਹ ਕਰ ਰਹੇ ਹਾਂ।